ਕੀ ਮਕਸਦ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੰਤਵ ਇਹ ਹੈ ਕਿ ਮੇਰੇ ਬਤੌਰ ਪ੍ਰਿੰਸੀਪਲ ਚਾਰਜ ਸੰਭਾਲਣ ਤੋਂ ਬਾਅਦ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿੱਚ ਜਿਹੜੇ ਨਵੇਂ ਆਯਾਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜਾਂ 2025-26 ਦੇ ਵਿੱਚ ਜੋ ਦਾਖਲੇ ਸ਼ੁਰੂ ਕੀਤੇ ਜਾ ਰਹੇ ਆ, ਉਹਨਾਂ ਦੇ ਪ੍ਰਤੀ ਵਿਦਿਆਰਥੀਆਂ ਦੇ ਵਿੱਚ ਔਰ ਸ਼ਹਿਰ ਵਾਸੀਆਂ ਦੇ ਵਿੱਚ ਇੱਕ ਸੰਦੇਸ਼ ਜਿਹੜਾ ਉਹ ਜਾਣਾ ਜ਼ਰੂਰੀ ਹੈ, ਕਿਉਂਕਿ ਸਰਕਾਰੀ ਕਾਲਜ ਗੁਰਦਾਸਪੁਰ ਦਾ ਇੱਕ ਬਹੁਤ ਹੀ ਨਿਵੇਕਲਾ ਇਤਿਹਾਸ ਵੀ ਰਿਹਾ। ਲਗਭਗ 70 ਸਾਲ ਇਸ ਕਾਲਜ ਨੂੰ ਬਣੇ ਹੋਏ ਹੋ ਗਏ ਹੈ। ਬਹੁਤ ਸਾਰੇ ਸਟਾਲਵਰਟਸ ਇੱਥੋਂ ਵਿੱਦਿਆ ਪ੍ਰਾਪਤ ਕਰਕੇ ਬਹੁਤ ਵੱਡੀਆਂ ਵੱਡੀਆਂ ਉੱਚ ਪਦਵੀਆਂ ਤੇ ਪਹੁੰਚੇ ਆ, ਜਿਨ੍ਹਾਂ ਵਿੱਚ ਬ੍ਰਿਗੇਡੀਅਰਸ ਵੀ ਨੇ, ਪੰਜਾਬ ਦੇ ਮੁੱਖ ਸਕੱਤਰ ਵੀ ਇਸ ਕਾਲਜ ਦੇ ਵਿਦਿਆਰਥੀ ਰਹੇ, ਹੋਰ ਵੀ ਬਹੁਤ ਸਾਰੀਆਂ ਉੱਚ ਪਦਵੀਆਂ ਤੇ ਵਿਦਿਆਰਥੀ ਸਾਡੇ ਇਸ ਕਾਲਜ ਤੋਂ ਪਾਸ ਕਰਕੇ ਪਹੁੰਚੇ ਹੋਏ ਆ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਇਸ ਕਾਲਜ ਦੀ, ਕਿਉਂਕਿ ਮੈਂ ਵੀ ਇਸੇ ਕਾਲਜ ਦਾ ਵਿਦਿਆਰਥੀ ਰਿਹਾ 1986 ਤੋਂ ਲੈ ਕੇ 1991 ਤੱਕ, 5 ਸਾਲ ਇੱਥੋਂ ਹੀ ਵਿੱਦਿਆ ਪ੍ਰਾਪਤ ਕੀਤੀ ਹੈ ਔਰ ਮੈਨੂੰ ਮਾਣ ਵੀ ਹੈ ਕਿ ਮੈਂ ਆਪਣੇ ਹੀ ਕਾਲਜ ਦੇ ਵਿੱਚ ਬਤੌਰ ਪ੍ਰਿੰਸੀਪਲ ਇੱਥੇ ਜੁਆਇਨ ਕੀਤਾ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਤਾਂ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਕਾਲਜ ਦੇ ਵਿੱਚ ਬਹੁਤ ਸਾਰੀਆਂ ਟੀਚਿੰਗ ਦੀਆਂ ਪੋਸਟਾਂ ਖਾਲੀ ਪਈਆਂ ਸੀ, 19 ਟੀਚਰ ਸਾਨੂੰ ਭੇਜ ਦਿੱਤੇ ਆ, ਨਵੇਂ ਟੀਚਰ ਜੁਆਇਨ ਕਰ ਗਏ ਔਰ ਉਹ ਟੀਚਰ ਸਾਰੇ ਜਿਹੜੇ ਆ ਉਹ ਪ੍ਰੋਫੈਸ਼ਨਲ ਨੇ, ਤਜਰਬੇਕਾਰ ਨੇ ਔਰ ਯੋਗ ਨੇ। ਰੈਗੂਲਰ ਟੀਚਰ ਸਾਡੇ ਕੋਲ ਆ ਗਏ। ਜਦੋਂ ਰੈਗੂਲਰ ਟੀਚਰਸ ਦੇ ਨਾਲ ਪ੍ਰੈਜ਼ੈਂਟ ਸਟਾਫ ਵੀ ਕੰਮ ਕਰੇਗਾ ਤੇ ਕਾਲਜ ਦੇ ਵਿੱਚ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੈ ਉਹ ਕਾਫੀ ਹੱਦ ਤੱਕ ਇੰਪਰੂਵ ਹੋਏਗੀ। ਦੂਸਰੀ ਗੱਲ, ਇਸ ਕਾਲਜ ਦੇ ਵਿੱਚ ਅਸੀਂ ਬਹੁਤ ਸਾਰੀਆਂ ਵਿਸ਼ੇਸ਼ ਸਹੂਲਤਾਂ ਵੀ ਕ੍ਰੀਏਟ ਕਰਨ ਜਾ ਰਹੇ ਹਾਂ। ਤੁਸੀਂ ਦੇਖਿਆ ਹੋਵੇਗਾ ਕਿ ਕਾਲਜ ਦੀ ਦਿੱਖ ਨੂੰ ਬਦਲਣ ਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਇੰਪਰੂਵਮੈਂਟ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਰਨੀਆਂ ਹੁੰਦੀਆਂ। ਕਾਲਜ ਦਾ ਚਾਹੇ ਉਹ ਵਾਈਟ ਵਾਸ਼ ਹੈ, ਰੰਗ ਰੋਗਨ ਹੈ, ਵਿਦਿਆਰਥੀਆਂ ਲਈ ਨਵੇਂ ਬੈਂਚ ਖਰੀਦਣ ਦਾ, ਨਵੀਆਂ ਕਿਤਾਬਾਂ ਜਿਹੜੀਆਂ ਅੱਜ ਦੇ ਸਮੇਂ ਦੀ ਲੋੜ ਹੈ ਉਹਨੂੰ ਅਸੀਂ ਖਰੀਦ ਵੀ ਰਹੇ ਹਾਂ। ਦੂਸਰੀ ਗੱਲ, ਜਦੋਂ ਇਸ ਵਾਰ ਦਾਖਲਾ ਸ਼ੁਰੂ ਹੋਏਗਾ ਕਿ ਪਿਛਲੇ ਸਾਲਾਂ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਵਿਦਿਆਰਥੀ ਇੰਟਰਨੈਟ ਕੈਫੇ ਤੇ ਜਾ ਕੇ ਅਪਲਾਈ ਕਰਦੇ ਸਨ, ਉਸ ਸਹੂਲਤ ਨੂੰ ਵੀ ਅਸੀਂ ਕਾਲਜ 'ਚ ਪ੍ਰੋਵਾਈਡ ਕੀਤਾ। ਸਾਡੀਆਂ ਲੈਬਸ ਖੁੱਲੀਆਂ ਹੋਣਗੀਆਂ, ਵਿਦਿਆਰਥੀ ਆਉਣ, ਟੀਚਰ ਸਾਡੇ ਅਵੇਲੇਬਲ ਹੋਣਗੇ, ਉਹ ਆਪ ਇਹਨਾਂ ਨੂੰ ਆਨਲਾਈਨ ਸਿਸਟਮ ਦੇ ਉੱਪਰ ਅਪਲਾਈ ਕਰਾਉਣਗੇ, ਬਿਲਕੁਲ ਫ੍ਰੀ ਆਫ ਕਾਸਟ, ਕਿਸੇ ਤਰ੍ਹਾਂ ਦਾ ਉਹਨਾਂ ਦਾ ਖਰਚਾ ਨਹੀਂ ਆਏਗਾ, ਕੋਈ ਖੱਜਲ ਖੁਆਰੀ ਜਿਹੜੀ ਹੈ ਉਹ ਵਿਦਿਆਰਥੀਆਂ ਦੀ ਨਹੀਂ ਹੋਏਗੀ। ਇਸ ਤੋਂ ਨਾਲ ਨਾਲ ਅਸੀਂ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਚਾਰ ਨਵੇਂ ਕੋਰਸਸ ਇਸ ਸਾਲ ਤੋਂ ਸ਼ੁਰੂ ਕਰ ਰਹੇ ਹਾਂ ਔਰ ਉਹ ਚਾਰਾਂ ਦੇ ਵਿੱਚੋਂ ਤਿੰਨ ਕੋਰਸ ਜਿਹੜੇ ਉਹ ਪ੍ਰੋਫੈਸ਼ਨਲ ਹੈ ਔਰ ਇੱਕ ਕੋਰਸ ਜਿਹੜਾ ਉਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ। ਕਾਲਜ ਦੇ ਵਿੱਚ ਅਸੀਂ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਜਿਹੜੀ ਕਿ ਬੈਂਕਿੰਗ, ਇੰਸ਼ੋਰੈਂਸ ਅਤੇ ਫਾਈਨੈਂਸ਼ੀਅਲ ਸਰਵਿਸਿਜ਼ ਦੇ ਉੱਤੇ ਫੋਕਸਡ ਹੋਏਗੀ, ਉਹ ਸ਼ੁਰੂ ਕਰ ਰਹੇ ਹਾਂ। 40 ਸੀਟਾਂ ਉਹਦੀਆਂ ਹੋਣਗੀਆਂ। ਇਸੇ ਤਰ੍ਹਾਂ BCom Tax Planning and Management, ਸਧਾਰਨ ਬੀਕਾਮ ਸਾਡੇ ਕੋਲ ਚੱਲਦੀ ਸੀ, ਲੇਕਿਨ ਅਸੀਂ ਇਸ ਵਾਰ ਤੋਂ ਨਾਲ BCom Tax Planning and Management ਵੀ ਸ਼ੁਰੂ ਕਰ ਰਹੇ ਹਾਂ ਤਾਂ ਕਿ ਵਿਦਿਆਰਥੀਆਂ ਨੂੰ ਉਹ ਕੋਰਸ ਕਰਨ ਤੋਂ ਬਾਅਦ GST ਦੇ ਖੇਤਰ ਦੇ ਵਿੱਚ, ਇਨਕਮ ਟੈਕਸ ਦੇ ਖੇਤਰ ਵਿੱਚ ਪ੍ਰੋਫੈਸ਼ਨਲੀ ਕੰਮ ਕਰਨ ਦਾ ਜਿਹੜਾ ਉਹ ਮੌਕਾ ਮਿਲੇਗਾ। ਔਰ ਇਹਨਾਂ ਦੋਨਾਂ ਕੋਰਸਸ ਦੇ ਲਈ ਅਸੀਂ ਇੰਡਸਟਰੀ ਟਾਈ ਅਪ ਵੀ ਕਰ ਰਹੇ ਹਾਂ ਤਾਂ ਕਿ ਜਿਹੜੇ ਬੱਚੇ ਸਾਡੇ ਕੋਲ ਇੱਥੇ ਦਾਖਲ ਹੋਣ, ਉਹਨਾਂ ਨੂੰ ਤਿੰਨੋਂ ਸਾਲ ਇੰਡਸਟਰੀ ਦੇ ਵਿੱਚ ਟ੍ਰੇਨਿੰਗ ਦਵਾਈ ਜਾਏ। ਬਾਕੀ Institute of Chartered Accountants of India ਦੇ ਨਾਲ ਪੰਜਾਬ ਸਰਕਾਰ ਦਾ ਇੱਕ MOU ਹੋਇਆ ਹੋਇਆ। ਉਸ MOU ਦੇ ਤਹਿਤ ਅਸੀਂ ਜਿਹੜੇ BCom ਦੇ ਬੱਚੇ ਆ, ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦੇ ਵਾਸਤੇ ਇਸ ਵਾਰੀ ਭੇਜਾਂਗੇ। ਤਿੰਨੋਂ ਸਾਲ ਭੇਜਾਂਗੇ, ਫਸਟ ਈਅਰ ਦੇ ਵਿੱਚ ਵੀ, ਸੈਕੰਡ ਈਅਰ ਦੇ ਵਿੱਚ ਵੀ, ਥਰਡ ਈਅਰ 'ਚ। ਉਹਦੇ ਵਿੱਚ ਮਾਮੂਲੀ ਜਿਹਾ ਉਹਨਾਂ ਨੂੰ ਜਿੰਨਾ ਉਹਨਾਂ ਦਾ ਖਰਚਾ ਹੈ, ਸਟਾਈਫੰਡ ਵਗੈਰਾ ਵੀ ਦਿੱਤਾ ਜਾਏਗਾ, ਤਾਂ ਕਿ ਗੁਰਦਾਸਪੁਰ ਦੇ ਬੱਚੇ ਵੀ ਜਿਹੜੇ ਜੌਬ ਓਰੀਐਂਟਡ ਪ੍ਰੋਫੈਸ਼ਨਲ ਬਣ ਸਕਣ। ਇਸ ਤੋਂ ਇਲਾਵਾ ਦੋ ਕੋਰਸ ਜਿਹੜੇ ਆ, ਇੱਕ ਪੋਸਟ ਗ੍ਰੈਜੂਏਸ਼ਨ ਦੇ ਕੇਸ ਖੇਤਰ ਦੇ ਵਿੱਚ ਇੱਕ MA Punjabi ਅਸੀਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਆਰਟਸ ਦੇ ਬੱਚੇ, ਲਗਭਗ 560 ਦੇ ਕਰੀਬ ਸਾਡੇ ਕੋਲ ਸੀਟਾਂ ਆਰਟਸ ਦੀਆਂ ਨੇ ਔਰ ਉਹਨਾਂ ਵਿੱਚੋਂ ਬੱਚਿਆਂ ਦੀ ਡਿਮਾਂਡ ਹੈ ਕਿ ਅਸੀਂ MA Punjabi ਕਰਨ ਲਈ ਸਾਨੂੰ ਯੂਨੀਵਰਸਿਟੀ ਜਾਣਾ ਪੈਂਦਾ ਜਾਂ ਦੂਸਰੇ ਪ੍ਰਾਈਵੇਟ ਕਾਲਜਾਂ 'ਚ ਜਾਣਾ ਪੈਂਦਾ, ਜਿੱਥੇ ਫੀਸ ਬਹੁਤ ਜ਼ਿਆਦਾ ਹੈ। ਸੋ ਅਸੀਂ ਸਧਾਰਨ ਫੀਸ ਦੇ ਵਿੱਚ ਉੱਤੇ, ਯਾਨੀ ਪ੍ਰਾਈਵੇਟ ਕਾਲਜਾਂ ਤੋਂ ਲਗਭਗ ਅੱਧੀ ਫੀਸ ਦੇ ਉੱਤੇ ਅਸੀਂ ਉਹ ਕੋਰਸ ਇੱਥੇ ਕਰਾਵਾਂਗੇ। ਇਹਦੇ ਨਾਲ ਨਾਲ MCom, ਜਿਹੜੀ ਕਿ ਸਾਡੇ ਕਮਰਸ ਦੇ ਵਿਦਿਆਰਥੀਆਂ ਦੀ ਡਿਮਾਂਡ ਸੀ, ਉਹ ਵੀ ਅਸੀਂ ਇਸ ਸੈਸ਼ਨ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੀ ਪੰਜਾਬ ਸਰਕਾਰ ਵੱਲੋਂ ਸਾਨੂੰ ਪ੍ਰਵਾਨਗੀ ਮਿਲ ਗਈ ਹੈ। ਯੂਨੀਵਰਸਿਟੀ ਦੀ ਟੀਮ ਹੁਣੇ ਵਿਜ਼ਿਟ ਕਰੇਗੀ ਕੁਝ ਦਿਨਾਂ ਦੇ ਵਿੱਚ ਔਰ ਉਹ ਵੀ ਫਾਈਨਲਾਈਜ਼ ਹੋ ਜਾਏਗਾ, ਨਾਲ ਹੀ ਉਹਦਾ ਦਾਖਲਾ ਵੀ ਸ਼ੁਰੂ ਕਰ ਦਿਆਂਗੇ। ਔਰ ਇਸ ਤੋਂ ਇਲਾਵਾ ਕਾਲਜ ਦੇ ਇਨਫਰਾਸਟ੍ਰਕਚਰ ਦੇ ਸੁਧਾਰ ਦੇ ਵਿੱਚ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਉਂਕਿ ਉਹ ਨਵੇਂ ਕੋਰਸ ਸ਼ੁਰੂ ਹੋਣੇ ਆ, ਉਹਦੇ ਲਈ ਫਰਨੀਚਰ ਦੀ ਨਵੇਂ ਦੀ ਲੋੜ ਹੈ। ਇਸੇ ਤਰ੍ਹਾਂ ਸਾਨੂੰ ਕਿਤਾਬਾਂ ਦੀ ਨਵੀਂ ਦੀ ਲੋੜ ਹੈ। ਉਹ ਕਿਤਾਬਾਂ ਦੇ ਵੀ ਆਲਰੇਡੀ ਅਸੀਂ ਪ੍ਰੋਸੈਸਿੰਗ ਕਰ ਦਿੱਤੀ ਹੈ। ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਉਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਉਹ ਉਪਲਬਧ ਹੋ ਜਾਣਗੀਆਂ। ਨਾਲ ਦੀ ਨਾਲ ਵਿਦਿਆਰਥੀਆਂ ਨੂੰ ਕੈਰੀਅਰ ਗਾਈਡੈਂਸ ਦੇ ਵਾਸਤੇ ਸਰਕਾਰ ਦੀ ਜੋ ਇਮਦਾਦ ਆਉਂਦੀ ਹੈ, ਉਹਦੇ ਤਹਿਤ ਅਸੀਂ ਇੰਡਸਟਰੀਅਲ ਵਿਜ਼ਿਟਸ ਵੀ ਕਰਾਵਾਂਗੇ, ਇੱਥੇ ਬਹੁਤ ਸਾਰੇ ਲੈਕਚਰਸ ਵੀ ਕਰਾਵਾਂਗੇ, ਤਾਂ ਕਿ ਵਿਦਿਆਰਥੀ ਨੂੰ ਪਤਾ ਲੱਗੇ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਦੇ ਰਸਤੇ ਕੀ ਨੇ ਅੱਗੇ ਜਾਣ ਦੇ। ਇਹਦੇ ਨਾਲ ਨਾਲ ਰੂਸਾ ਦੇ ਅੰਡਰ, ਰਾਸ਼ਟਰੀ ਉੱਚਤਰ ਸਿੱਖਿਆ ਅਭਿਆਨ ਦੇ ਅੰਦਰ ਸਾਡਾ ਇੱਕ ਵੋਕੇਸ਼ਨਲਾਈਜੇਸ਼ਨ ਸਕੀਮ ਹੈ, ਜਿਹਦੇ ਦੌਰਾਨ ਅਸੀਂ ਇੱਕ ਫਿਨਿਸ਼ਿੰਗ ਸਕੂਲ ਇਸ ਕਾਲਜ 'ਚ ਓਪਨ ਕਰਨ ਜਾ ਰਹੇ ਹਾਂ, ਤਾਂ ਕਿ ਵਿਦਿਆਰਥੀਆਂ ਨੂੰ ਐਟੀਕੇਟ ਸਿਖਾਏ ਜਾ ਸਕਣ। ਬਹੁਤ ਸਾਰੇ ਵਿਦਿਆਰਥੀਆਂ ਨੂੰ ਈਮੇਲ ਤਾਂ ਹਰ ਕੋਈ ਕਰ ਲੈਂਦਾ, ਲੇਕਿਨ ਈਮੇਲ ਦੇ ਐਟੀਕੇਟਸ ਕੀ ਹੁੰਦੇ ਆ, ਟੈਲੀਫੋਨ ਤੇ ਗੱਲ ਕਰਨ ਦੇ ਕੀ ਐਟੀਕੇਟਸ ਹੁੰਦੇ ਆ, ਇੰਟਰਵਿਊ 'ਚ ਪੇਸ਼ ਹੋਣ ਦੇ ਕੀ ਐਟੀਕੇਟਸ ਹੁੰਦੇ ਆ, ਈਵਨ ਜਦੋਂ ਅਸੀਂ ਕਿਸੇ ਹੋਟਲ ਰੈਸਟੋਰੈਂਟ ਦੇ ਵਿੱਚ ਖਾਣਾ ਵੀ ਖਾਣ ਜਾਂਦੇ ਆ ਤੇ ਉੱਥੇ ਡਰੈਸ ਅਪ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਖਾਣ ਪੀਣ ਦਾ ਤਰੀਕਾ ਕੀ ਹੋਣਾ ਚਾਹੀਦਾ, ਉਹਦੇ ਖਾਸ ਨੋਰਮਸ ਹੁੰਦੇ ਆ, ਉਹ ਵੀ ਅਸੀਂ ਸਿਖਾਵਾਂਗੇ ਤਾਂ ਕਿ ਬੱਚਿਆਂ ਦੀ ਪਰਸਨੈਲਿਟੀ ਨੂੰ ਅਸੀਂ ਗਰੂਮ ਕਰ ਸਕੀਏ। ਕਿਉਂਕਿ ਮੈਂ ਦੇਖਿਆ ਕਿ ਸਾਡੇ ਬੱਚੇ ਇੰਟੈਲੀਜੈਂਟ ਬਹੁਤ ਨੇ, ਲੇਕਿਨ ਇਹਨਾਂ ਨੂੰ ਸੇਧ ਨਹੀਂ ਮਿਲਦੀ। ਉਹ ਸੇਧ ਦੇਣ ਵਾਸਤੇ ਅਸੀਂ ਬਿਲਕੁਲ ਗਰੂਮ ਕਰਕੇ ਵਿਦਿਆਰਥੀ ਜਿਹੜੇ ਉਹ ਇੱਥੋਂ ਭੇਜਾਂਗੇ। ਔਰ ਦੂਸਰਾ, ਕਾਲਜ ਦੇ ਵਿੱਚ ਨਵੇਂ ਆਏ ਵਿਦਿਆਰਥੀਆਂ ਵਾਸਤੇ ਅਸੀਂ ਹੈਲਪ ਡੈਸਕ ਤਿਆਰ ਕਰ ਦਿੱਤਾ। ਵਿਦਿਆਰਥੀ ਉੱਥੇ ਆ ਰਹੇ ਨੇ, ਆਪਣੀ ਗਾਈਡੈਂਸ ਲੈ ਰਹੇ ਨੇ। ਉਸ ਤੋਂ ਬਾਅਦ ਸਾਡਾ ਜਿਹੜਾ ਕੰਪਿਊਟਰ ਡਿਪਾਰਟਮੈਂਟ ਹੈ, ਉਹਦੇ ਵਿੱਚ ਪੂਰਾ ਇਨਫਰਾਸਟ੍ਰਕਚਰ ਉਪਲਬਧ ਹੈ, ਉਹ ਜਾ ਕੇ ਆਪਣਾ ਅਪਲਾਈ ਕਰ ਸਕਦੇ ਆ।
ਇੱਕ ਚੀਜ਼ ਜਿਹੜੀ ਮਹੱਤਵਪੂਰਨ ਅਸੀਂ ਕਰ ਰਹੇ ਹਾਂ ਕਿ ਕਾਲਜ ਦੀ ਜਿਹੜੀ ਅਲੂਮਨਾਈ ਬੜੀ ਰਿਚ ਹੈ, ਉਹਨਾਂ ਦੀ ਇੱਕ ਐਸੋਸੀਏਸ਼ਨ ਅੱਜ ਤੱਕ ਰਜਿਸਟਰ ਨਹੀਂ ਹੋਈ ਸੀ, ਉਹ ਵੀ ਮੈਂ ਕਮੇਟੀ ਬਣਾਤੀ ਹੈ, ਅਲੂਮਨਾਈ ਐਸੋਸੀਏਸ਼ਨ ਰਜਿਸਟਰ ਕਰਾਂਗੇ, ਉਹਨਾਂ ਅਲੂਮਨਾਈਜ਼ ਨੂੰ ਕਾਲਜ ਨਾਲ ਜੋੜਾਂਗੇ, ਕਿਉਂਕਿ ਬਹੁਤ ਸਾਰੀਆਂ ਸੁਵਿਧਾਵਾਂ ਜਿਹੜੀਆਂ ਅਲੂਮਨਾਈ ਵੀ ਜਨਰੇਟ ਕਰ ਸਕਦੇ ਆ ਕਾਲਜ ਦੇ ਵਿੱਚ, ਕਿਉਂਕਿ ਆਲਵੇਜ਼ it is there ਕਿ ਜਦੋਂ ਅਸੀਂ ਕੁਝ ਕਾਲਜ ਤੋਂ ਲਿਆ ਤੇ we should pay to the college return back. ਸੋ ਬਹੁਤ ਸਾਰੇ ਵਿਦਿਆਰਥੀ ਪੁਰਾਣੇ ਜਿਹੜੇ ਆ, ਉਹ ਚਾਹੁੰਦੇ ਨੇ ਕਾਲਜ ਦੇ ਵਾਸਤੇ ਕੁਝ ਕਰਨਾ। ਸੋ ਅਲੂਮਨਾਈ ਐਸੋਸੀਏਸ਼ਨ ਵੀ ਅਸੀਂ ਇਨਰਿਚ ਕਰਕੇ ਉਹਦੀ ਵੱਖਰੀ ਵੈਬਸਾਈਟ ਤਿਆਰ ਕਰ ਰਹੇ ਹਾਂ। ਇੱਕ ਤੀਸਰੀ ਚੀਜ਼ ਜਿਹੜੀ ਮਹੱਤਵਪੂਰਨ ਇਹ ਹੈ ਕਿ ਅਸੀਂ ਕਾਲਜ ਦੀ ਜਿਹੜੀ ਵੈਬਸਾਈਟ ਹੈ, ਉਹ ਨਵੀਂ ਵੈਬਸਾਈਟ ਬਣਾ ਰਹੇ ਹਾਂ, ਬਿਲਕੁਲ ਗਵਰਨਮੈਂਟ ਦੀ ਵੈਬਸਾਈਟ। ਪਹਿਲਾਂ ਇਹਨਾਂ ਨੇ ਜਸਟ ਇੱਕ ਨਾਰਮਲ ਜਿਵੇਂ ਇੱਕ ਪ੍ਰਾਈਵੇਟਾਈਜੇਸ਼ਨ ਵਾਲੀ ਵੈਬਸਾਈਟ ਤਿਆਰ ਕੀਤੀ ਹੋਈ ਸੀ, ਉਹ ਨਵੀਂ ਲੁੱਕ ਵਾਲੀ ਡਾਇਨਾਮਿਕ ਵੈਬਸਾਈਟ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ, ਜਿਹੜੀ 30 ਜੂਨ ਤੱਕ ਸਾਡੀ ਉਹ ਤਿਆਰ ਹੋ ਜਾਏਗੀ। ਉਹਦੀ ਵੀ ਅਸੀਂ ਲਾਂਚਿੰਗ ਜਲਦੀ ਕਰਵਾਵਾਂਗੇ। ਸੋ ਇਸ ਤੋਂ ਇਲਾਵਾ ਕਾਲਜ ਦੇ ਵਿੱਚ ਸਪੋਰਟਸ ਨੂੰ ਉਤਸ਼ਾਹਿਤ ਕਰਨ ਵਾਸਤੇ, ਕਿਉਂਕਿ ਮੈਨੂੰ ਪੁੱਛਿਆ ਗਿਆ ਕਿ ਸਪੋਰਟਸ ਜਿਹੜੇ ਆ ਉਹ ਉਹਨਾਂ ਦਾ ਕੀ ਕਾਲਜ ਦੇ ਵਿੱਚ ਗਰਾਊਂਡਾਂ ਸਾਡੇ ਕੋਲ ਅਵੇਲੇਬਲ ਨੇ, ਟੀਮਾਂ ਉਪਲਬਧ ਨਹੀਂ। ਸੋ ਮੈਂ ਸਾਰੇ ਅਧਿਆਪਕਾਂ ਨੂੰ ਗ੍ਰਿਲ ਅਪ ਕੀਤਾ, ਉਹਨਾਂ ਨੂੰ ਕਿਹਾ ਕਿ ਤੁਸੀਂ ਗਰੁੱਪ ਬਣਾ ਕੇ ਵੱਖ-ਵੱਖ ਟੀਮਾਂ ਦੇ ਲਈ ਆਪਣੇ ਆਪ ਨੂੰ ਵਲੰਟੀਅਰ ਕਰੋ। ਸੋ ਅਧਿਆਪਕ ਨਵਾਂ ਸੈਸ਼ਨ ਸ਼ੁਰੂ ਹੁੰਦਿਆਂ ਹੀ ਟਰਾਇਲ ਸ਼ੁਰੂ ਹੋਣਗੇ, ਸਾਰੀਆਂ ਗੇਮਸ ਦੇ ਵਿੱਚ ਅਸੀਂ ਪਾਰਟਿਸਿਪੇਟ ਕਰਾਂਗੇ ਯੂਨੀਵਰਸਿਟੀ ਦੀਆਂ, ਉਹਦੀਆਂ ਟੀਮਾਂ ਬਣਾਈਆਂ ਜਾਣਗੀਆਂ। ਇਨਫਰਾਸਟ੍ਰਕਚਰ ਦੀ ਸਾਡੇ ਕੋਲ ਕੋਈ ਘਾਟ ਨਹੀਂ। ਬਾਕੀ ਜਿੱਥੋਂ ਤੱਕ ਰਿਸੋਰਸਸ ਦੀ ਗੱਲ ਹੈ, ਫਾਈਨੈਂਸ਼ੀਅਲ ਰਿਸੋਰਸਸ ਦੀ, ਕਾਲਜ ਕੋਲ ਕਿਸੇ ਤਰ੍ਹਾਂ ਦੇ ਫਾਈਨੈਂਸ਼ੀਅਲ ਰਿਸੋਰਸਸ ਦੀ ਕਮੀ ਨਹੀਂ ਹੈ। ਅਸੀਂ ਉਹਨੂੰ ਪੂਰੀ ਤਰ੍ਹਾਂ ਵਿਦਿਆਰਥੀ ਦੇ ਹਿੱਤ ਵਿੱਚ ਯੂਜ਼ ਕਰਦੇ ਹੋਏ ਜੋ ਸੁਵਿਧਾ ਚਾਹੇ ਉਹ ਸਪੋਰਟਸ ਦੇ ਖੇਤਰ ਵਿੱਚ ਹੈ, ਸੱਭਿਆਚਾਰਕ ਖੇਤਰ ਦੇ ਵਿੱਚ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਔਰ ਆਲੇ ਦੁਆਲੇ ਦੇ ਤਹਿਸੀਲ, ਜਿੰਨੀਆਂ ਵੀ ਤਹਿਸੀਲ ਗੁਰਦਾਸਪੁਰ ਜ਼ਿਲ੍ਹੇ ਦੀਆਂ ਪੈਂਦੀਆਂ, ਸਾਰੇ ਸਕੂਲ ਪ੍ਰਿੰਸੀਪਲਸ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਹ ਤੁਹਾਡਾ ਕਾਲਜ ਹੈ, ਗਰੀਬ ਵਿਦਿਆਰਥੀਆਂ ਲਈ ਸਥਾਪਿਤ ਕੀਤਾ ਹੋਇਆ ਕਾਲਜ ਹੈ। ਇਸ ਕਾਲਜ ਦੇ ਵਿੱਚ ਆਪਣੇ ਸਟੂਡੈਂਟਸ ਨੂੰ ਜ਼ਰੂਰ ਭੇਜੋ। ਕਾਲਜ ਦੇ ਪ੍ਰਿੰਸੀਪਲ ਦੇ ਔਰ ਸਟਾਫ ਦੇ ਦਰਵਾਜ਼ੇ ਤੁਹਾਡੇ ਸਾਰਿਆਂ ਲਈ ਹਮੇਸ਼ਾ ਖੁੱਲ੍ਹੇ ਹੈ ਔਰ ਸਮੇਂ-ਸਮੇਂ ਦੇ ਉੱਪਰ ਜੋ ਵੀ ਲੋੜਾਂ ਵਿਦਿਆਰਥੀਆਂ ਦੀ ਹੋਣਗੀਆਂ, ਉਹ ਅਸੀਂ ਪੂਰੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਪੰਜਾਬ ਦਾ ਲੀਡ ਕਾਲਜ ਜਿਹੜਾ ਹੈ ਉਹ ਆਉਣ ਵਾਲੇ 1-2 ਸਾਲਾਂ ਦੇ ਵਿੱਚ ਬਣਾ ਦਈਏ, ਤਾਂ ਕਿ ਇਸ ਕਾਲਜ ਦਾ ਨਾਂ ਜਿਹੜਾ ਹੈ ਉਹ ਰਾਸ਼ਟਰ ਪਟਲ ਦੇ ਉੱਪਰ ਨਜ਼ਰ ਆਵੇ। ਸਰਕਾਰੀ ਕਾਲਜ ਗੁਰਦਾਸਪੁਰ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਕਾਲਜ ਬਣ ਕੇ ਸਾਹਮਣੇ ਆਵੇ। ਬਹੁਤ ਬਹੁਤ ਸ਼ੁਕਰੀਆ।